ਨਹੀਂ ਆਈ। ਮੇਰੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ, ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ।
ਸੋ ਮੈਮ, ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇਰ ਰਹੇ ਤੇ ਤੁਹਾਡੀਆਂ ਕੀ ਕੀ ਡਿਮਾਂਡਾਂ ਸੀਗੀਆਂ ਜੀ?
ਮੇਰੀਆਂ ਡਿਮਾਂਡਾਂ ਇਹੋ ਸੀਗੀਆਂ, ਸਾਨੂੰ ਖਰਾਬਾ ਮਿਲੇ, ਕਿ ਉਹ ਸਾਡੀਆਂ ਫਸਲਾਂ ਰੁੜੀਆਂ ਵਾ, ਇਹਨਾਂ ਦਾ ਨੁਕਸਾਨ ਕੋਈ ਹੋਇਆ ਉਹ ਮਿਲੇ, ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕੀਤੀਆਂ, ਉਹ ਸਾਡੀਆਂ ਮਾਲਕੀਆਂ ਬਣ ਜਾਣ।
ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ, ਤੁਸੀਂ ਵੀਡੀਓ ਦੇਖੀ ਹੋ ਏਅਰਪੋਰਟ ਦੇ ਉੱਤੇ ਕੁਲਵਿੰਦਰ ਨੇ?
ਇਹ ਇੱਥੇ ਫੋਨ, ਮੈਂ ਤੇ ਆਈ ਸੀ 7 ਵਜੇ, 6 ਵਜੇ, ਮੈਂ ਨਹੀਂ ਘਰੇ ਹੈਗੀ ਸੀ, ਮੈਂ ਮਰਗ ਤੇ ਗਈ ਸੀ, ਮੈਂ ਆਖਾਂ ਮੈਨੂੰ ਨਹੀਂ ਪਤਾ ਕੀ ਗੱਲ ਦਾ।
ਜਦੋਂ ਇਹ ਘਟਨਾ ਵਾਪਰੀ, ਤੁਸੀਂ ਘਰ ਦੇ ਵਿੱਚ?
ਨਹੀਂ ਹੈਗੀ, ਨਹੀਂ ਹੈਗੀ।
ਤੁਹਾਨੂੰ ਪਤਾ ਕਿੱਦਾਂ ਲੱਗਾ?
ਪਤਾ ਲੱਗਾ ਜਦੋਂ ਮੈਂ ਘਰੇ ਆਈ ਹਾਂ, ਜਦੋਂ ਇੱਥੇ ਤੋਂ ਆਏ ਸੀ ਸ਼ਾਮੀ, ਮੈਨੂੰ ਨਹੀਂ ਪਤਾ ਲੱਗਾ, ਇਹਨਾਂ ਦੱਸਿਆ ਹੀ ਨਹੀਂਗਾ। ਹਾਂ, ਮੈਨੂੰ ਨਹੀਂ ਦੱਸਿਆ। ਕੱਲ ਫੁੱਲ ਸੀ, ਮੈਂ ਉੱਥੇ ਚਲ ਗਈ, ਮੈਂ ਘਰੇ ਨਹੀਂ ਸੀ ਹੈਗੀ। ਜਿਗਰ ਤੇ ਉਹਨੇ ਕਰਨਾ ਸੀ, ਮਾਂ ਆਪਣੀ ਮਾੜੀ ਹੋਵੇ, ਚੰਗੀ ਹੋਵੇ, ਕੋਈ ਬੱਚਾ ਜਾਂਦਾ? ਜਦੋਂ ਮਾਂ ਨੂੰ ਕਹਿ ਤਾ 100 ਰੁਪਈਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਦਵਾਨੀ ਦੀ, ਮੈਂ ਦਵਾਨੀ ਦੀ ਹੋ ਗਈ ਹਾਂ, ਹੈਂ? ਜਦੋਂ ਉਹ ਪਾਣੀਆਂ ਦੇ ਵਿੱਚ, ਛੰਨਾ ਗੋਹੇ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ, ਸਭ ਕੁਝ ਕੀਤਾ। ਆ ਜਿਹੜਾ ਪ੍ਰਧਾਨ ਵਾ, ਇਹ ਵੀ ਇੱਕ ਪਾਸੇ ਦੂਜਾ ਪਹੂ ਤੇ ਇੱਕ ਪਾਸੇ ਦੂਜਾ ਹੀ ਗੰਦ, ਤੇ ਇੱਥੇ ਨਹੀਂ ਆਈ। ਮੇਰੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ, ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ।
ਸੋ ਮੈਮ, ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇਰ ਰਹੇ ਤੇ ਤੁਹਾਡੀਆਂ ਕੀ ਕੀ ਡਿਮਾਂਡਾਂ ਸੀਗੀਆਂ ਜੀ?
ਮੇਰੀਆਂ ਡਿਮਾਂਡਾਂ ਇਹੋ ਸੀਗੀਆਂ, ਸਾਨੂੰ ਖਰਾਬਾ ਮਿਲੇ, ਕਿ ਉਹ ਸਾਡੀਆਂ ਫਸਲਾਂ ਰੁੜੀਆਂ ਵਾ, ਇਹਨਾਂ ਦਾ ਨੁਕਸਾਨ ਕੋਈ ਹੋਇਆ ਉਹ ਮਿਲੇ, ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕੀਤੀਆਂ, ਉਹ ਸਾਡੀਆਂ ਮਾਲਕੀਆਂ ਬਣ ਜਾਣ।
ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ, ਤੁਸੀਂ ਵੀਡੀਓ ਦੇਖੀ ਹੋ ਏਅਰਪੋਰਟ ਦੇ ਉੱਤੇ ਕੁਲਵਿੰਦਰ ਨੇ?
ਇਹ ਇੱਥੇ ਫੋਨ, ਮੈਂ ਤੇ ਆਈ ਸੀ 7 ਵਜੇ, 6 ਵਜੇ, ਮੈਂ ਨਹੀਂ ਘਰੇ ਹੈਗੀ ਸੀ, ਮੈਂ ਮਰਗ ਤੇ ਗਈ ਸੀ, ਮੈਂ ਆਖਾਂ ਮੈਨੂੰ ਨਹੀਂ ਪਤਾ ਕੀ ਗੱਲ ਦਾ।
ਜਦੋਂ ਇਹ ਘਟਨਾ ਵਾਪਰੀ, ਤੁਸੀਂ ਘਰ ਦੇ ਵਿੱਚ?
ਨਹੀਂ ਹੈਗੀ, ਨਹੀਂ ਹੈਗੀ।
ਤੁਹਾਨੂੰ ਪਤਾ ਕਿੱਦਾਂ ਲੱਗਾ?
ਪਤਾ ਲੱਗਾ ਜਦੋਂ ਮੈਂ ਘਰੇ ਆਈ ਹਾਂ, ਜਦੋਂ ਇੱਥੇ ਤੋਂ ਆਏ ਸੀ ਸ਼ਾਮੀ, ਮੈਨੂੰ ਨਹੀਂ ਪਤਾ ਲੱਗਾ, ਇਹਨਾਂ ਦੱਸਿਆ ਹੀ ਨਹੀਂਗਾ। ਹਾਂ, ਮੈਨੂੰ ਨਹੀਂ ਦੱਸਿਆ। ਕੱਲ ਫੁੱਲ ਸੀ, ਮੈਂ ਉੱਥੇ ਚਲ ਗਈ, ਮੈਂ ਘਰੇ ਨਹੀਂ ਸੀ ਹੈਗੀ। ਜਿਗਰ ਤੇ ਉਹਨੇ ਕਰਨਾ ਸੀ, ਮਾਂ ਆਪਣੀ ਮਾੜੀ ਹੋਵੇ, ਚੰਗੀ ਹੋਵੇ, ਕੋਈ ਬੱਚਾ ਜਾਂਦਾ? ਜਦੋਂ ਮਾਂ ਨੂੰ ਕਹਿ ਤਾ 100 ਰੁਪਈਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਦਵਾਨੀ ਦੀ, ਮੈਂ ਦਵਾਨੀ ਦੀ ਹੋ ਗਈ ਹਾਂ, ਹੈਂ? ਜਦੋਂ ਉਹ ਪਾਣੀਆਂ ਦੇ ਵਿੱਚ, ਛੰਨਾ ਗੋਹੇ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ, ਸਭ ਕੁਝ ਕੀਤਾ। ਆ ਜਿਹੜਾ ਪ੍ਰਧਾਨ ਵਾ, ਇਹ ਵੀ ਇੱਕ ਪਾਸੇ ਦੂਜਾ ਪਹੂ ਤੇ ਇੱਕ ਪਾਸੇ ਦੂਜਾ ਹੀ ਗੰਦ, ਤੇ ਇੱਥੇ ਨਹੀਂ ਆਈ। ਮੇਰੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ, ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ।
ਸੋ ਮੈਮ, ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇਰ ਰਹੇ ਤੇ ਤੁਹਾਡੀਆਂ ਕੀ ਕੀ ਡਿਮਾਂਡਾਂ ਸੀਗੀਆਂ ਜੀ?
ਮੇਰੀਆਂ ਡਿਮਾਂਡਾਂ ਇਹੋ ਸੀਗੀਆਂ, ਸਾਨੂੰ ਖਰਾਬਾ ਮਿਲੇ, ਕਿ ਉਹ ਸਾਡੀਆਂ ਫਸਲਾਂ ਰੁੜੀਆਂ ਵਾ, ਇਹਨਾਂ ਦਾ ਨੁਕਸਾਨ ਕੋਈ ਹੋਇਆ ਉਹ ਮਿਲੇ, ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕੀਤੀਆਂ, ਉਹ ਸਾਡੀਆਂ ਮਾਲਕੀਆਂ ਬਣ ਜਾਣ।
ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ, ਤੁਸੀਂ ਵੀਡੀਓ ਦੇਖੀ ਹੋ ਏਅਰਪੋਰਟ ਦੇ ਉੱਤੇ ਕੁਲਵਿੰਦਰ ਨੇ
ਇਹ ਇੱਥੇ ਫੋਨ, ਮੈਂ ਤੇ ਆਈ ਸੀ 7 ਵਜੇ, 6 ਵਜੇ, ਮੈਂ ਨਹੀਂ ਘਰੇ ਹੈਗੀ ਸੀ, ਮੈਂ ਮਰਗ ਤੇ ਗਈ ਸੀ, ਮੈਂ ਆਖਾਂ ਮੈਨੂੰ ਨਹੀਂ ਪਤਾ ਕੀ ਗੱਲ ਦਾ।
ਜਦੋਂ ਇਹ ਘਟਨਾ ਵਾਪਰੀ, ਤੁਸੀਂ ਘਰ ਦੇ ਵਿੱਚ ਮੌਜੂਦ ਹੋ?
ਨਹੀਂ ਹੈਗੀ, ਨਹੀਂ ਹੈਗੀ।
ਫਿਰ ਤੁਹਾਨੂੰ ਪਤਾ ਕਿੱਦਾਂ ਲੱਗਾ?
ਪਤਾ ਲੱਗਾ ਜਦੋਂ ਮੈਂ ਘਰੇ ਆਈ ਹਾਂ, ਜਦੋਂ ਇੱਥੇ ਤੋਂ ਆਏ ਸੀ ਸ਼ਾਮੀ, ਮੈਨੂੰ ਨਹੀਂ ਪਤਾ ਲੱਗਾ, ਇਹਨਾਂ ਦੱਸਿਆ ਹੀ ਨਹੀਂਗਾ। ਹਾਂ, ਮੈਨੂੰ ਨਹੀਂ ਦੱਸਿਆ। ਕੱਲ ਫੁੱਲ ਸੀ, ਮੈਂ ਉੱਥੇ ਚੱਲ ਗਈ, ਮੈਂ ਘਰੇ ਨਹੀਂ ਸੀ ਹੈਗੀ। ਜਿਗਰ ਤੇ ਉਹਨੇ ਕਰਨਾ ਸੀ, ਮਾਂ ਆਪਣੀ ਮਾੜੀ ਹੋਵੇ ਚੰਗੀ ਹੋਵੇ, ਕੋਈ ਬੱਚਾ ਜਾਂਦਾ? ਜਦੋਂ ਮਾਂ ਨੂੰ ਕਹਿ ਤਾ 100 ਰੁਪਈਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਦਵਾਨੀ ਦੀ, ਮੈਂ ਦਵਾਨੀ ਦੀ ਹੋ ਗਈ ਹਾਂ। ਹੈਂ, ਜਦੋਂ ਉਹ ਪਾਣੀਆਂ ਦੇ ਵਿੱਚ ਛੰਨਾ ਗੋਹੇ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ, ਸਭ ਕੁਝ ਕੀਤਾ। ਆ ਜਿਹੜਾ ਪ੍ਰਧਾਨ ਮੈਂ, ਇਹ ਵੀ ਇੱਕ ਪਾਸੇ ਦੂਜਾ ਪਹੂ ਤੇ ਇੱਕ ਪਾਸੇ ਦੂਜਾ ਹੀ ਗੰਦ ਤੇ ਇੱਥੇ।